ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ, ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ। ਅੱਜ ਨਾ ਬਾਈ ਆਪਾਂ ਇੱਕ ਇਨਵਰਟਰ 'ਚ ਮਾੜੀ ਮੋਟੀ ਪ੍ਰੋਬਲਮ ਸੀ, ਬਾਈ ਕਹਿੰਦਾ ਵੀ ਪ੍ਰੋਪਰ ਕੰਮ ਨਹੀਂ ਕਰ ਰਿਹਾ, ਤੇ ਇਹਨੂੰ ਆਪਾਂ ਦੇਖਦੇ ਹਾਂ ਖੋਲ੍ਹ ਕੇ ਵੀ ਕੀ ਫਾਲਟ ਆ ਬਾਈ ਇਹ 'ਚ। ਵੀਡੀਓ ਬਾਈ ਐਂਡ ਤੱਕ ਜਰੂਰ ਦੇਖਿਓ। ਪਹਿਲਾਂ ਤਾਂ ਬਾਈ ਇਹਦੇ ਵਿੱਚ ਆ ਰੇਤਾ ਬਹੁਤ ਆ ਇੱਥੇ, ਆ ਤੁਸੀਂ ਦੇਖੋ ਕਿਵੇਂ ਖੁੱਲ੍ਹੇ 'ਚ ਪਿਆ ਬਾਈ, ਇੱਥੇ ਨਾ ਕੋਈ ਉਹ ਹੈ ਨਹੀਂ। ਬਸ ਹੁਣ ਆਪਾਂ ਬਲੋਅਰ ਮਾਰ ਕੇ ਦਿਖਾਉਣੇ ਆ ਚਲਾ ਕੇ ਕੱਢ ਕੇ। ਦੇਖੋ ਜੀ। ਇਹ ਬਾਈ ਇੱਥੇ ਬਾਈ ਦਾ ਬਾਹਰ ਹੀ ਧਰਿਆ ਪਿਆ ਯਾਰ। ਇਹਨੂੰ ਤੁਸੀਂ ਰੱਖਣਾ ਬਾਈ ਕਿਸੇ ਅੰਦਰ ਅੰਦਰ ਕਿਸੇ ਸੇਫ ਜਗ੍ਹਾ ਤੇ ਰੱਖੋ। ਆ ਦੇਖੋ ਬਾਈ ਕਿੰਨੀ ਧੂੜ ਇਹਦੇ ਵਿੱਚ ਪਈ ਪਈ ਆ। ਕੋਈ ਮਾੜਾ ਮੋਟਾ ਬਾਰ ਬੂਰ ਤਾਂ ਲੱਗਦਾ ਹੋਵੇ ਜਿੱਥੇ ਕਿਤੇ ਰੱਖੋਗੇ। ਉਦੋਂ ਬਾਅਦ ਬਾਈ ਤੁਹਾਨੂੰ ਲਾਉਣ ਪਲੱਗ ਦਿਖਾਉਣੇ ਆ, ਲਾਇਆ ਉਹਨਾਂ ਨੇ। ਆਹ ਦੇਖੋ ਕਿੰਨਾ ਬਾਈ ਜਲੂਸ ਕੱਢਿਆ, ਕੱਚਾ ਕੰਮ ਕੀਤਾ ਹਨਾ। ਫਿਰ ਕਹਿੰਦਾ ਕਰੰਟ ਆ ਗਿਆ, ਨਾਲ ਲੱਗ ਗਿਆ। ਤੇ ਹੁਣ ਇਹਦਾ ਦੇਖੋ ਤੁਸੀਂ ਇਹਦਾ ਕੀ ਹੱਲ ਕਰੀਏ, ਕੋਈ ਇੱਥੇ ਬੋਰਡ ਨਹੀਂ ਲਾਇਆ ਕੋਈ।
ਵਿੱਚ ਹੀ ਕੋਲੇ ਪਾਣੀ ਆ।
ਵਿੱਚ ਹੀ ਆ ਆਹ ਛੱਡਤੀ।
ਵਿੱਚ ਹੀ ਗੀਜ਼ਰ। ਗੀਜ਼ਰ ਵੀ ਦਿਖਾ ਦੇ।
ਟੂਟੀ ਬਾਈ ਪਾਣੀ ਵਾਲੀ, ਤੇ ਵਿੱਚ ਹੀ ਇੱਧਰ ਗੀਜ਼ਰ ਲਾਇਆ ਪਿਆ। ਮੈਂ ਤਾਂ ਉਹ ਤੇ ਹੈਰਾਨ ਆ ਬਾਈ ਜਿਹੜੇ ਨੇ ਐਂ ਕਹਤਾ ਵੀ ਇੱਥੇ ਇਨਵਰਟਰ ਰੱਖ ਦਿਓ, ਇਹਨਾਂ ਨੂੰ ਰਾਏ ਕਿਹੜਾ ਦੇ ਗਿਆ ਇੱਥੇ ਰੱਖਣ ਦੀ ਹਨਾ। ਤਾਂ ਕਰਕੇ ਬਾਈ ਇਸ ਨੂੰ ਇਹੀ ਜਾਣਕਾਰੀ ਹੈ ਵੀ ਇਹਨੂੰ ਜਿੱਥੇ ਰੱਖਣਾ, ਇਹਨੂੰ ਕਿਸੇ ਸੇਫ ਜਗ੍ਹਾ ਤੇ, ਸਹੀ ਜਗ੍ਹਾ ਤੇ ਰੱਖੋ ਬਾਈ, ਜਿੱਥੇ ਧੂੜ ਮਿੱਟੀ ਨਾ ਪਵੇ, ਰੇਤਾ ਮਿੱਟੀ। ਤੇ ਆਹ ਕੰਮ ਨਾ ਕਰੋ ਬਾਈ, ਜੁਗਾੜ ਨਾ ਲਾਓ। ਆ ਇੱਥੇ ਇਹਦਾ ਪ੍ਰੋਪਰ ਇੱਥੇ ਬੋਰਡ ਲਾਓ, ਪਲੱਗ ਸੁੱਚ ਲਾਓ ਤੇ ਉਹਦੇ ਵਿੱਚ ਬਾਈ ਪਲੱਗ ਪਾਓ। ਤੇ ਜੇ ਮੰਨ ਲਓ ਕੱਲ੍ਹ ਨੂੰ ਕੋਈ ਫਾਲਟ ਪੈਂਦਾ ਜਾਂ ਦਿੱਕਤ ਆਉਂਦੀ ਆ ਬਾਈ, ਆ ਪਲੱਗ ਕੱਢ ਕੇ ਆਪਾਂ ਉਹ 'ਚ ਪਾ ਕੇ ਇਹਦਾ ਹੱਲ ਕਰਾਂਗੇ। ਤੇ ਵੀਡੀਓ ਬਾਈ ਤੁਸੀਂ ਐਂਡ ਤੱਕ ਦੇਖੋ। ਤੇ ਹੁਣ ਬਾਈ ਆਪਾਂ ਇਹਨੂੰ ਇੱਕ ਸੇਫ ਜਗ੍ਹਾ ਤੇ ਰੱਖਾਂਗੇ।
ਇਸ ਤਰ੍ਹਾਂ ਬਾਈ ਜਿਹੜਾ ਇਨਵਰਟਰ ਆਪਾਂ ਸਹੀ ਜਗ੍ਹਾ ਤੇ, ਜਿੱਥੇ ਇਹਦੀ ਜਗ੍ਹਾ ਸੀ ਬਾਈ, ਉੱਥੇ ਰੱਖਤਾ। ਤੇ ਹੁਣ ਦੇਖੋ ਬਾਈ, ਇਹ ਚਾਰਜ ਕਰਨ ਲੱਗ ਗਿਆ। ਇੱਕ ਚੀਜ਼ ਦਾ ਬਾਈ ਧਿਆਨ ਰੱਖੋ, ਜਿਹੜੀ ਟਰੇ ਹੈ, ਇਹਦੇ ਟਰੇ ਹੈ ਨਹੀਂ ਗੀ। ਟਰੇ ਅਸੀਂ ਬਾਈ ਨੂੰ ਕਿਹਾ ਸੀ ਵੀ ਟਰੇ ਜ਼ਰੂਰ ਲਾਓ ਬਾਈ। ਜੇ ਤੁਸੀਂ ਬਾਈ ਕਿਤੇ ਅੰਦਰ ਰੱਖਣਾ ਹੈ, ਇਹਦੇ 'ਚ ਬਾਈ ਟਰੇ ਲਾਜ਼ਮੀ ਧਰੋ। ਤੇ ਟਰੇ ਬਾਈ ਹੁਣ ਲਿਆਊਗਾ ਤੇ ਟਰੇ ਉਹ ਤੋਂ ਬਾਅਦ ਲਾਵਾਂਗੇ ਆਪਾਂ, ਰੱਖ ਦਾਂਗੇ। ਬਾਹਲਾ ਵੱਡਾ ਕੰਮ ਨਹੀਂ, ਇਨਵਰਟਰ ਚੱਕ ਕੇ ਟਰੇ ਰੱਖੀ ਜਾਊ। ਤਾਂ ਕਰਕੇ ਬਾਈ ਉੱਥੇ ਬਾਹਰ ਪਿਆ ਸੀ। ਪ੍ਰੋਬਲਮ ਕੀ ਸੀ ਬਾਈ? ਰੇਤਾ ਮਿੱਟੀ ਨਾਲ ਬਾਈ ਜਿਹੜਾ ਪੱਖਾ ਸੀ ਉਹ ਬੰਦ ਹੋਇਆ ਪਿਆ ਸੀ ਤੇ ਆਪਾਂ ਸਾਫ਼ ਕਰਕੇ ਪ੍ਰੋਪਰ ਇਹਨੂੰ ਇੱਥੇ ਰੱਖਤਾ। ਜਿੱਥੇ ਵੀ ਤੁਸੀਂ ਕਿਤੇ ਰੱਖਣਾ ਬਾਈ ਇਹਨੂੰ, ਉੱਥੇ ਬਈ ਬਾਰ ਜ਼ਰੂਰ ਲੱਗਿਆ ਹੋਵੇ, ਓਪਨ ਜਗ੍ਹਾ ਦੇ ਵਿੱਚ ਨਾ ਰੱਖੋ। ਤੇ ਜੇ ਬਾਈ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਸ ਤਰ੍ਹਾਂ ਦੇ ਬਾਈ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।